ਮੈਂ ਸ਼ਰਾਬ ਨਹੀਂ ਪੀਂਦਾ, ਮੇਰਾ ਘਰ ਸੁਖੀ ਵਸੇ, ਨਸ਼ਾ ਨਹੀਂ ਮੈਂ ਕਰਦਾ। ਨਸ਼ਿਆਂ ਦੀ ਦਲਦਲ 'ਚ ਫਸਦੇ ਜਾ ਰਹੇ ਆ, ਨਸ਼ੇ ਛੱਡੋ। ਮੈਂ ਕੇਸ ਨਹੀਂ ਕੱਟਾਂਗਾ, ਮੈਂ ਪਰ ਨਾਰੀ ਪਰ ਪੁਰਸ਼ ਦਾ ਸੰਗ ਨਹੀਂ ਕਰਾਂਗਾ, ਮੈਂ ਤੰਬਾਕੂ ਨਹੀਂ ਖਾਵਾਂਗਾ। ਚਾਰ ਵਾਅਦੇ ਕਰੀਦੇ ਆ ਅੰਮ੍ਰਿਤ ਛਕਣ ਵੇਲੇ। ਫਿਰ ਸੁਣੋ, ਮੈਂ ਨਸ਼ਾ ਨਹੀਂ ਕਰਦਾ, ਵਿੱਚ ਹੀ ਸ਼ਰਾਬ ਆ ਗਈ। ਨੰਬਰ 2, ਮੈਂ ਕੇਸ ਨਹੀਂ ਕਟਾਉਂਦਾ। ਨੰਬਰ 3 ਤੇ ਮੈਂ ਤੰਬਾਕੂ ਨਹੀਂ ਖਾਂਦਾ। ਤੇ ਨੰਬਰ 4 ਤੇ ਮੈਂ ਪਰ ਨਾਰੀ ਪਰ ਪੁਰਸ਼ ਦਾ ਸੰਗ ਨਹੀਂ। ਮੇਰੀ ਘਰ ਵਾਲੀ ਹੈਗੀ ਹੈ ਬਸ, ਮੇਰਾ ਘਰ ਵਾਲਾ ਹੈਗਾ। ਲੈ ਦੱਸੋ, ਇਹ ਚਾਰੇ ਚੀਜ਼ਾਂ ਕਿੰਨਾ ਕਿੰਨਾ ਕਮਾਲ ਦਾ ਜੇ ਕੋਈ ਬੰਦਾ ਜ਼ਿੰਦਗੀ ਤੇ ਲਾਗੂ ਕਰੇ। ਤੰਬਾਕੂ ਕੋਈ ਚੰਗੀ ਚੀਜ਼ ਹੈ? ਸ਼ਰਾਬ ਸਿਹਤ ਲਈ ਵੈਸੇ ਹੀ ਹਾਨੀਕਾਰਕ। ਤੇ ਕੇਸ ਰੱਖਦੇ ਆ ਤੇ ਸੋਹਣੇ ਲੱਗਦੇ ਆ, ਪੱਗ ਪੁੱਗ ਬੰਨ੍ਹਦੇ ਆ, ਫੱਬਦੇ ਆ, ਦੁੱਗਣੇ ਸੋਹਣੇ ਲੱਗਦੇ ਆ। ਜਿੱਥੇ ਮਰਜ਼ੀ ਚਲੇ ਜਾਓ, ਪੱਗਾਂ ਵਾਲੇ ਕਿੰਨੇ ਸੋਹਣੇ ਲੱਗਦੇ, ਕਿੰਨਾ ਸੌਖਾ। ਤੇ ਤੰਬਾਕੂ ਕੀ ਮਾੜੀ ਚੀਜ਼ ਹੈ? ਪਰ ਨਾਰੀ ਪਰ ਪੁਰਸ਼ ਦਾ ਸੰਗ, ਘਰ ਉੱਜੜ ਜਾਂਦੇ ਨੇ ਸਾਰੇ। ਗੁਰੂ ਸਾਹਿਬ ਦਾ ਸੌਖਾ ਹੀ ਮਾਰਗ ਹੈ, ਕੋਈ ਏਡੀ ਵੱਡੀ ਗੱਲ ਤੇ ਨਹੀਂ ਨਾ ਹੈ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਵਿਸਾਖੀ ਗੁਰਦੁਆਰਾ ਪਰਮੇਸ਼ਰ ਦੁਆਰ ਤੋਂ 11, 12, 13, 14 ਅਪ੍ਰੈਲ ਦਾ ਸਮਾਗਮ ਹੋਣਾ। 14 ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਸੰਗਤਾਂ ਨੂੰ ਬੇਨਤੀ, ਇਲਾਕੇ ਵਾਲਿਆਂ ਨੂੰ ਜ਼ਰੂਰ ਪਹੁੰਚਣਾ, ਦਰਸ਼ਨ ਦੇਣੇ, ਜਾ ਕੇ ਉੱਥੇ ਦੀਵਾਨਾਂ ਵਿੱਚ ਹਾਜ਼ਰੀ ਭਰਨੀ। ਜ਼ਰੂਰ ਟਾਈਮ ਕੱਢਿਓ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ।